ਕੰਗੜਾ ਰਨੌਦੀ ਨਮੀ ਫਿਲਮ ਐਮਰਜੈਂਸੀ ਨੂੰ ਲੈ ਕੇ ਫਿਰ ਤੋਂ ਵਿਵਾਦ ਛਿੜ ਗਿਆ ਹੈ ਤੇ ਉੱਥੇ ਹੀ ਦੱਸਦੀ ਹੈ ਕਿ ਸਿੱਖ ਜਥੇਬੰਦੀਆਂ ਪੂਰਨ ਤੌਰ ਤੇ ਪੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਾਬਾ ਰਾਜਾ ਰਾਹ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਪਲਟਵਾਰ ਕੀਤੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ ਕੰਗੜਾ ਰਨੌਦੀ ਦੇ ਵੱਲੋਂ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਸੀਂ ਪਰਚਾ ਦਰਜ ਕਰਵਾਉਣ ਦੀ ਮੰਗ ਕਰਦੇ ਹਾਂ ਤੇ ਉੱਥੇ ਹੀ ਹੈ ਜਿਹੜੀ ਫਿਲਮ ਆ ਰੱਦ ਹੋਣੀ ਚਾਹੀਦੀ ਹੈ ਤੇ ਜਿਸ ਨੂੰ ਲੈ ਕੇ ਬਾਬਾ ਰਾਜਾ ਰਾਹ ਉਹ ਪੁਆਇੰਟ ਵਰ ਕੀਤਾ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਣਾ ਬਬਰਾਜਾ ਰਾਤਾ ਹੋਰ ਕੀ ਕੌਮੀ ਇਨਸਾਫ ਮੋਰਜ਼ਾ ਚੰਡੀਗੜ੍ਹ ਆ ਸਾਰਿਆਂ ਨੂੰ ਪਤਾ ਹੈ 7 ਜਨਵਰੀ ਤੋਂ 2023 ਤੋਂ ਲਗਾਤਾਰ جاری ਆ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਦਲਪੰਥ ਫੌਜਾਂ ਡਟੀਆਂ ਬੈਠੀਆਂ ਨੇ ਹਰ ਰੋਜ਼ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਖਬਰਾਂ ਜਿਹੜੀਆਂ ਐਕਟਿਵ ਰਹਿੰਦੀਆਂ ਨੇ ਜਿਹੜਾ ਅੱਜ ਦਾ ਵਿਸ਼ਾ ਉਹ ਇੱਕ ਤਾਂ ਜੋ ਕਲਕੱਤੇ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜੀ ਡਾਕਟਰ ਸੀ ਬੀਜੇਪੀ ਦੇ ਕਾਰਕੁਨਾਂ ਨੇ ਜਿਹੜੇ ਬੀਜੇਪੀ ਦੇ ਨੇ ਸੋਸ਼ਲ ਮੀਡੀਆ 'ਜਾ ਉਹ ਸਲਾਹ ਕਰ ਨੇ ਉਹਨਾਂ ਵਿੱਚ ਸਾਰਾ ਕੁਝ ਲਿਖਿਆ ਹੋਇਆ ਉਹਨਾਂ ਨੇ ਇੱਕ ਬੱਚੀ ਦਾ ਬੁਲਾਦਕਾਰ ਕੀਤਾ ਪੂਰੇ ਵਰਲਡ ਦੇ ਵਿੱਚ ਜਿਹੜੀ ਉਹਦੀ ਗੂੰਜ ਗਈ ਪੂਰੇ ਵਰਲਡ ਹਿੱਲ ਕੇ ਹਿੱਲ ਗਿਆ ਦੇਖੋ ਇੱਕ ਡਾਕਟਰ ਹੋਣ ਦੇ ਨਾਤੇ ਉਹ ਬੱਚੀ ਦਾ ਬੁਲਾਦਕਾਰ ਹੋਇਆ ਸਾਰੇ ਪਾਸੇ ਹਾਹਾਕਾਰ ਮੱਚ ਗਈ ਉਸ ਤੋਂ ਬਾਅਦ ਇੱਕ ਹੋਰ ਡਾਕਟਰ ਬੱਚੀ ਦਾ ਜਿਹੜੀ ਜੁਪੀ ਦੇ ਵਿੱਚ ਸੀ ਉਹਦਾ ਵੀ ਬੁਲਾਦਕਾਰ ਹੋਇਆ ਇਸੇ ਤਰ੍ਹਾਂ ਦੇ ਪਰ ਉਹਦੀ ਇੰਨੀ ਜ਼ਿਆਦਾ ਖ਼ਬਰ ਨਹੀਂ ਫੈਲੀ ਸਰਕਾਰਾਂ ਦੇ ਇਹ ਸ਼ਕਤ ਨੇ ਖੇਧੀ ਕਰਦੇ ਆ ਤੇ ਸਰਕਾਰ ਨੂੰ ਅਪੀਲ ਆ ਵੀ ਹੁਣ ਉਹ ਬੀਜੇਪੀ ਦੇ ਕਾਰਕੁਨ ਨੇ ਤੁਹਾਡੀ ਸਰਕਾਰ ਫੜੋ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਚੌਰਾਹੇ ਦੇ ਵਿੱਚ ਫਾਸੀ ਦਿਓ ਜਾਂ ਗੋਲੀ ਮਾਰੋ ਫੇਰ ਇਹ ਜਿਹੜੇ ਬਲਾਤਕਾਰ ਨੇ ਰੁਕ ਸਕਦੇ ਨਹੀਂ ਇਹਨਾਂ ਤੁਹਾਡੇ ਹੀ ਬੰਦੇ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਇਹਨਾਂ ਨੂੰ ਸਰਕਾਰ ਬਣਾਈ ਆ ਇਸੇ ਕਰਕੇ ਬਣਾਈ ਆ ਆ ਆਰਾਮ ਰਾਜ ਆ ਦੀਆਂ ਹਿੱਤੀਆਂ ਪੈਣਾਂ ਦਾ ਬਲਾਤਕਾਰ ਹੋਵੇ ਤੇ ਦੇਖੋ ਦੋ ਗੱਲਾਂ ਨੇ ਇੱਕ ਪਾਸੇ ਤਾਂ ਜਿਹੜੀ ਸਿੱਖ ਸਰਦਾਰਾਂ ਦੀ ਜਿਹੜੀ ਇਹ ਸਰਕਾਰ ਆ ਉਹ ਸਭੀ ਖਰਾਬ ਕਰ ਰਹੀ ਆ ਉਥੇ ਬਲਾਤਕਾਰ ਹੋ ਜਾਂਦਾ ਤੇ ਉਸ ਬੱਚੀ ਦਾ ਇੱਕ ਮਾਤਾ ਦਾ ਬਿਆਨ ਆਉਂਦਾ ਜਿਹੜਾ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਬਈ ਜਿਹੜਾ ਉਹਦੀ ਮਾਂ ਉਹ ਕਹਿੰਦੀ ਆ ਵੀ ਜੇ ਉਸ ਟਾਈਮ ਕੋਈ ਸਰਦਾਰ ਹੁੰਦਾ ਉਥੇ ਜਿਹੜੇ-ਜਿਹੜੇ ਹੋ ਸਕਦਾ ਸੀ ਮੇਰੀ ਜਿਹੜੀ ਬੱਚੀ ਆ ਉਹ ਇਹ ਹਾਦਸੇ ਦਾ ਸਰਕਾਰ ਸਰਕਾਰ ਨਾ ਹੁੰਦੀ ਬਚ ਜਾਂਦੀ ਉਹਦੀ ਮਾਤਾ ਦੇ ਇਹ ਬੋਲ ਨੇ ਤੇ ਉਥੋਂ ਦੀਆਂ ਮਾਮਾ ਨੇ ਆਪਣੀ ਬਤੀਆਂ ਨੂੰ ਅਪੀਲ ਕੀਤੀ ਆ ਉਹ ਕਿਹਾ ਵੀ ਜਦੋਂ ਕੋਈ ਤੁਹਾਨੂੰ ਕਵੇਲਾ ਹੋ ਜੇ ਕਿਸੇ ਸਰਦਾਰ ਦੀ ਜਿਹੜੀ ਗੱਡੀ ਆ ਉਹਦੇ ਵਿੱਚ ਬੈਠ ਕੇ ਘਰ ਨੂੰ ਆਇਆ ਕਰੋ ਤਾਂ ਕਿ ਸਾਨੂੰ ਵੀ ਫਿਕਰ ਨਾ ਹੋਵੇ ਤੁਹਾਨੂੰ ਵੀ ਕੋਈ ਡਰ ਨਾ ਹੋਵੇ ਦੇਖੋ ਐਨੀ ਸਰਦਾਰਾਂ ਦੀ ਜਿਹੜੀ ਸਭੀ ਆ ਜਿਹੜੇ ਸਰਦਾਰ ਕੌਮ ਆ ਸਿੱਖ ਕੌਮ ਆ ਇੰਨਾ ਉਹ ਬੀਬੀਆਂ ਮਾਣ ਕਰਦੀਆਂ ਨੇ ਸਿੱਖ ਕਰਦਾਰਾਂ ਉੱਤੇ ਦੂਸਰੇ ਪਾਸੇ ਸਰਕਾਰਾਂ ਸਿੱਖ ਕਰਦਾਰਾਂ ਦੀ ਕੁਸ਼ੀ ਕਰ ਰਹੀਆਂ ਨੇ ਕਰਦਾਰ ਕੁਸ਼ੀ ਕਰਨ ਬਾਰੇ ਬਾਹਰ ਨਹੀਂ ਛੱਡੀ ਇਹਨਾਂ ਨੇ ਇਹਨਾਂ ਦੇ ਕਾਰਕੁਨ ਬਈ ਜੀ ਬੀਜੇਪੀ ਵਾਲਿਆਂ ਦੇ ਈਂਆਂ ਪੈਣਾ ਦਿਨ ਦਿਹਾੜੇ ਰੇਪ ਕਰ ਰਹੇ ਨੇ ਜਿਹੜੀਆਂ ਮਾਂ ਮਾਨਿਓ ਸਰਦਾਰਾਂ ਦੇ ਉੱਤੇ ਜਿਹੜੀਆਂ ਹੈਗੀਆਂ ਉਹ ਮਾਨ ਕਰ ਰਹੀਆਂ ਨੇ ਵੀ ਸਰਦਾਰ ਜੇ ਹੁਣ ਇਹੋ ਜਿਹੀਆਂ ਘਟਨਾਵਾਂ ਵਾਪਰਨ ਤੇ ਇੱਕ ਫਿਲਮ ਜਿਹੜੀ ਕੰਗਣਾ ਰੌਤ ਨੇ ਬਣਾਈ ਆ ਐਮਰਜੈਂਸੀ ਜੀ ਦੇ ਵਿੱਚ ਸਰਦਾਰ ਕਾਉਮ ਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾਂ ਦੀ ਸ਼ਖਸੀਅਤ ਨੂੰ ਇੱਕ ਅੱਤਵਾਦੀ ਤੌਰ ਤੇ ਪੇਸ਼ ਕੀਤਾ ਗਿਆ ਉਹਦੇ ਟੀਲਰ ਆਏ ਨੇ ਤੇ ਸਾਰੇ ਜਿਹੜੇ ਸਿੱਖ ਪੰਥਾ ਜਿਹੜੇ ਪੰਥਦਰਦੀ ਨੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਐ ਇਸ ਗੱਲ ਦੀ ਵੀ ਉਹਨੂੰ ਸਿੱਖ ਕੌਮ ਨੂੰ ਇੱਕ ਅੱਤਵਾਦੀ ਦੇਸ਼ਤਰੋਹੀ ਇਹ ਕੁਛ ਦਿਖਾਇਆ ਗਿਆ ਉਹਦੇ ਵਿੱਚ ਉਹਦੇ ਵਿੱਚ ਹੋਰ ਜੇ ਰਿਲੀਜ਼ ਹੋਊਗੀ ਉਹਦੇ ਵਿੱਚ ਭਾਈ ਸਤਵੰਦ ਸਿੰਘ ਬਿਆਨ ਸਿੰਘ ਹੋਣਾਂ ਦਾ ਜਿਹੜਾ ਰੋਲ ਆ ਉਹ ਵੀ ਨੈਗੇਟਿਵ ਵੀ ਦਿਖਾਇਆ ਜਾਣਾ ਅੱਤਵਾਦੀ ਦੇ ਤੌਰ ਤੇ ਦਿਖਾਇਆ ਜਾਣਾ ਤੇ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨੂੰ ਬੰਦ ਬੈਨ ਹੋਵੇ ਪੰਜਾਬ ਦੇ ਵਿੱਚ ਅਸੀਂ ਚੱਲ ਨਹੀਂ ਦੀ ਇਹਨਾਂ ਨੇ ਪੂਰਾ ਵਿਰੋਧ ਕਰ ਰਹੇ ਆ ਸਿੱਖ ਸੰਗਤਾਂ ਨੇ ਜਿਹੜੀਆਂ ਸਾਕਾਂ ਦੇ ਉੱਤਰ ਆਈਆਂ ਨੇ ਇਹਦਾ ਵਿਰੋਧ ਹੋਊਗਾ ਕਿਉਂਕਿ ਇੱਕ ਪਾਸੇ ਸਰਕਾਰਾਂ ਜਿਹੜੀਆਂ ਸਿੱਖਾਂ ਦੀ ਸ਼ਬੀ ਨੂੰ ਖਰਾਬ ਪੇਸ਼ ਕਰ ਰਹੀਆਂ ਨੇ ਦੇਸ਼ ਦੇ ਸਾਹਮਣੇ ਵੀ ਇਹ ਅੱਤਵਾਦੀ ਨੇ ਇੱਕ ਪਾਸੇ ਸਰਕਾਰ ਜਿਹਦੇ ਵਿੱਚ ਚੰਗਾ ਕਰਤਾਰ ਦਿਖਾਇਆ ਹੋਇਆ ਗਿਆ ਹੋਵੇ ਜਿਵੇਂ ਦਲਜੀਤ ਦੋਸਾਂ ਦੀ ਫਿਲਮ ਵਾ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਆ ਉਹਨੂੰ 80 ਜਿਹੜੇ ਕਟਨੇ ਉਹ ਲਾਏ ਗਏ ਨੇ ਤੇ ਉਹਨੂੰ ਹਜੇ ਤੱਕ ਉਹਨੂੰ ਰਿਲੀਜ਼ ਵੀ ਨਹੀਂ ਕੀਤਾ ਗਿਆ ਕਿਉਂਕਿ ਉਹਦੇ ਵਿੱਚ ਸਰਦਾਰਾਂ ਦੀ ਜਿਹੜੀ ਸਭੀਆ ਬਹੁਤ ਚੜ੍ਹਦੀ ਕਲਾ ਦੇ ਨਾਲ ਦਿਖਾਇਆ ਗਿਆ ਸਰਦਾਰ ਦਾ ਕਰਦਾਰ ਭਾਈ ਜਸਵੰਤ ਖਾਲੜੇ ਦਾ ਕਿ ਜਿਹੜੇ ਝੂਠੇ ਸਰਕਾਰਾਂ ਨੇ ਪੁਲਿਸ ਮੁਕਾਬਲੇ ਕੀਤੇ ਨੌਜਵਾਨਾਂ ਨੂੰ ਮਾਰਿਆ ਗਿਆ ਤੇ ਉਹਨਾਂ ਦੀ ਭਾਲ ਕੀਤੀ ਗਈ ਹੈ ਸਾਰਾ ਕੋਈ ਦਿਖਾ ਚਿੱਠਾ ਕੱਚਾ ਚਿੱਠਾ ਜੋ ਸਰਕਾਰਾਂ ਨੇ ਸਿੱਖ ਕੌਮ ਨਾਲ ਕੀਤਾ ਪੰਚ ਨਾਲ ਕੀਤਾ ਜੋ ਨੌਜਵਾਨਾਂ ਦੀ ਝੂਠੇ ਮੁਕਾਬਲਿਆਂ ਦੇ ਵਿੱਚ ਜਾਣਾ ਲਈਆਂ ਉਹ ਸਾਰਾ ਕੁਝ ਦੇ ਵਿੱਚ ਦਿਖਾਇਆ ਇਹ ਫਿਲਮਾਂ ਨਹੀਂ ਦਿਖਾਉਣੀ ਇਹਨਾਂ ਨੇ ਉਹ ਫਿਲਮ ਦਿਖਾਉਣੇ ਜਿਹੜੇ ਸਰਦਾਰਾਂ ਦੀ ਕਿਰਦਾਰਕੋਸ਼ਿਸ਼ ਕਰਨੇ ਸਿੱਖ ਪੰਥ ਨੂੰ ਜਿਹੜੀਆਂ ਮਾੜਾ ਦਰਸਾਉਣਾ ਦੁਨੀਆ ਦੇ ਵਿੱਚ ਤੇ ਸੰਤਾਂ ਰੋਲ ਜਿਹੜਾ ਕੀਤਾ ਉਹ ਜੋ ਵੀ ਉਹਨਾਂ ਨੂੰ ਦਿਖਾਇਆ ਗਿਆ ਹੱਤਿਆਬਾਦੀ ਜਾਂ ਹੋਰ ਇਹ ਅਸੀਂ ਮੰਗ ਕਰਦੇ ਹਾਂ ਵੀ ਇਹ ਦੋਨੇ ਜਿਹੜੀ ਇਹ ਫਿਲਮਾਂ ਐ ਬੈਨ ਹੋਣੇ ਚਾਹੀਦੀ ਆ ਤੇ ਸਰਦਾਰ ਉਹਨੇ ਅਸੀਂ ਸਰਬੱਤ ਦਾ ਭਲਾ ਮੰਗਦੇ ਆ ਅੱਜ ਉਹ ਕਲਕੱਤੇ ਦੀਆਂ ਜਿਹੜੀਆਂ ਮਾਮਾਂ ਨੇ ਜਿਨ੍ਹਾਂ ਦੀ ਬੱਚੀ ਨਾਲ ਬਲਾਤਕਾਰ ਹੋਇਆ ਉਹਨਾਂ ਨੂੰ ਸਿੱਖ ਕੌਮ ਦੇ ਮਾਣ ਆ ਸਿੱਖ ਪੰਥ ਤੇ ਉਹਨਾਂ ਨੂੰ ਮਾਣ ਆ ਵੀ ਉਹ ਕਹਿ ਰਹੀਆਂ ਨੇ ਵੀ ਜੇ ਸਿੱਖ ਕੋਲੇ ਕੋਈ ਸਿੱਖ ਵਿਅਕਤੀ ਹੁੰਦਾ ਤਾਂ ਹੋ ਸਕਦਾ ਇਹ ਸਾਡੇ ਨਾਲ ਇਹ ਘਟਨਾ ਨਾ ਵਾਪਰਦੀ ਤੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਰਲ ਕੇ ਆਪਾਂ ਇਸ ਜਿਹੜੇ ਫਿਲਮ ਆ ਇਹਦਾ ਵਿਰੋਧ ਕਰਨਾ ਤੇ ਸਾਰੇ ਜਿੱਥੇ ਜਿੱਥੇ ਸਿੱਖ ਕੌਮ ਦਾ ਵਾਸਾ ਤੇ ਵੰਤਨੋਂ ਬੇਨਤੀ ਆ ਸਿੱਖ ਨੌਜਵਾਨਾਂ ਨੂੰ ਬੇਨਤੀ ਇਥੇ ਕੋਈ ਬੱਚੇ ਬੱਚੀ ਨੂੰ ਕੋਈ ਛੇੜਛਾੜ ਹੁੰਦੀ ਆ ਉਥੇ ਤੁਸੀਂ ਡਟ ਕੇ ਉਹ ਬੱਚੀ ਦਾ ਸਾਥ ਦਿਆ ਕਰੋ ਜਿਹੜੇ ਗੁੰਡੇ ਨੇ ਉਹਨਾਂ ਦਾ ਵਿਰੋਧ ਵੀ ਕਰਨਾ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਵੀ ਸਾਰੇ ਜਿਹਨੇ ਧੀਆਂ ਪੜ੍ਹਨਾ ਸਭ ਦੇ ਸਾਜਣ ਕਿਸੇ ਵੀ ਧਰਮ ਦੀਆਂ ਹੋਣ ਸਾਨੂੰ ਉਹ ਨਹੀਂ ਹੈ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਦੇਸ਼ ਜਿਹੜਾ ਰਾਮ ਰਾਜ ਆ ਜਿੱਤੇ ਵਿੱਚ ਦਿਨ ਦਿਹਾੜੇ ਰੇਪ ਦਿਨ ਦਿਹਾੜੇ ਕਤਲ ਪਤਾ ਨਹੀਂ ਕੀ ਕੀ ਕੁਸ਼ ਹੋ ਰਿਹਾ ਆ ਸਰਕਾਰਾਂ ਨੇ ਤੇ ਜਿਉਣਾ ਜਿਹੜਾ ਲੋਕਾਂ ਦਾ ਮੁਸ਼ਕਲ ਹੋ ਗਿਆ ਘਟ ਗਿਣਤੀਆਂ ਦਾ ਜਿਉਣਾ ਮੁਸ਼ਕਲ ਹੋ ਗਿਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਝੀਏ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਜਿਹੜੀਆਂ ਸਰਕਾਰਾਂ ਨੇ ਘਟ ਗਿਣਤੀਆਂ ਨੂੰ ਜਿਹੜੇ ਖਤਮ ਕਰਨਾ ਚਾਹੁੰਦੀਆਂ ਨੇ ਆਪ ਦਾ ਜਿਹੜਾ ਇਹਨਾਂ ਨੇ ਰਾਜ ਭਾਗ ਹੋਰ ਫਲਾਉਣਾ ਹੋਰ ਇਹਨਾਂ ਨੇ ਗਲਤ ਬੰਦੇ ਇਹ ਦੇਸ਼ ਦੇ ਵਿੱਚ ਪੈਦਾ ਕਰਨ ਨੇ ਵੱਡੇ ਵੱਡੇ ਘਰਾਣਿਆਂ ਨੂੰ ਪ੍ਰੋਮੋਟ ਕਰਨਾ ਇਹੋ ਜਿਹੇ ਦਰਿੰਦਿਆਂ ਨੂੰ ਉਹਨਾਂ ਨੇ ਛੱਡਿਆ ਹੋਇਆ ਬੀਅਤੀਆਂ ਆਪਣਾ ਦਾ ਬਲਾਤਕਾਰਨ ਕਰਨ ਕਰਨ ਤੇ ਨੌਜਵਾਨਾਂ ਨੂੰ ਜਿਹੜੇ ਉਹ ਨਸਿਆਂ ਦੇ ਉੱਤੇ ਲਾਉਣਾ ਇਹੋ ਜਿਹਾ ਕੁਝ ਚੱਲਦਾ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਆਓ ਆਪਾਂ ਇਕੱਤਰ ਹੋ ਕੇ ਸਰਕਾਰ ਦਾ ਜਿਹੜਾ ਵਿਰੋਧ ਕਰੀਏ ਫਿਲਮ ਜਿਹੜੀ ਕੰਗਣਾ ਰਣੋਤ ਨੇ ਬਣਾਈ ਆ ਇਹਦਾ ਜੱਟ ਕੇ ਵਿਰੋਧ ਕਰੀਏ ਸਰਕਾਰ ਤੋਂ ਵੀ ਅਸੀਂ ਕਹਿਣਾ ਵੀ ਉਹਨੂੰ ਤੋਂ ਬੈਨ ਲਾਓ ਤੇ ਅਸੀਂ ਵੀ ਮੰਗਲਵਾਰ ਨੂੰ ਜਾ ਕੇ ਹੁਣ ਦਫ਼ਤਰ ਬੰਦ ਨੇ ਚੰਡੀਗੜ੍ਹ ਦੇ ਉਹ ਕੰਗਣਾ ਰਣੋਤ ਤੇ ਪਰਚਾ ਦਰਜ ਕਰਾਵਾਂਗੇ ਅਸੀਂ ਆਓ ਜਾ ਕੇ ਪਰਚਾ ਦਰਜ ਕਰਾਵਾਂਗੇ ਪੰਥ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਿਹੜੀਆਂ ਜਸੇਬੰਦੀਆਂ ਨੇ ਉਹ ਇਹ ਤੇ ਪਰਚੇ ਦਰਜ ਕਰਾਉਣ 295ਏ ਧਾਰਾ ਲੱਗ ਜਿਹੜੇ ਸਿੱਖਾਂ ਦੇ ਮਨੋਂ ਠੇਜ ਪਹੁੰਚੀ ਆ ਸਾਰਾ ਕੋਸੇ ਸਾਰਿਆਂ ਨੂੰ ਅਪੀਲ